ਮਜ਼ੇਦਾਰ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਤੁਸੀਂ ਖੱਬੇ ਹੱਥ ਨਾਲ ਫੜ ਸਕਦੇ ਹੋ ਪਰ ਸੱਜੇ ਹੱਥ ਨਾਲ ਨਹੀਂ? ਇਸ ਦਾ ਸਹੀ ਜਵਾਬ ਹੈ ਤੁਹਾਡਾ ਸੱਜਾ ਹੱਥ। ਦੂਸਰੀ ਪਹੇਲੀ, ਲਾਲ ਲਾਲ ਰੰਗ ਮੇਰਾ, ਪਿੱਠ ਲਹਿਰਦਾਰ, ਜੇ ਤੁਸੀਂ ਮੈਨੂੰ ਕੱਟੋਗੇ, ਅੰਦਰ ਮਿਲੂ ਬੈਠਾ ਪਹਿਰੇਦਾਰ। ਇਸ ਦਾ ਸਹੀ ਜਵਾਬ ਹੈ ਛੁਹਾਰਾ। ਤੀਸਰੀ ਪਹੇਲੀ, ਅਸੀਂ ਦੇਖਿਆ ਜਿੱਥੇ ਜਿੱਥੇ, ਮਿਲਦੀ ਘੁੰਮਦੀ ਉੱਥੇ ਉੱਥੇ। ਇਸ ਦਾ ਸਹੀ ਜਵਾਬ ਹੈ ਨਜ਼ਰ। ਤੀਸਰੀ ਪਹੇਲੀ, ਪੀਲਾ ਪੀਲਾ ਢਿੱਲਾ ਢਿੱਲਾ, ਕੱਟ ਦਿੱਤਾ ਤਾਂ ਗਿੱਲਾ ਗਿੱਲਾ, ਅੰਦਰੋਂ ਹੈ ਚਮਕੀਲਾ, ਸਭ ਨੂੰ ਲੱਗਦਾ ਹੈ ਰਸੀਲਾ। ਇਸ ਦਾ ਸਹੀ ਜਵਾਬ ਹੈ ਅੰਬ। ਚੌਥੀ ਪਹੇਲੀ, ਉਹ ਹੈ ਰਾਤ ਦੀ ਰਾਣੀ, ਅੱਖ ਤੋਂ ਚੋਂ ਟਪਕੇ ਉਸਦੇ ਪਾਣੀ। ਇਸ ਦਾ ਸਹੀ ਜਵਾਬ ਹੈ ਮੋਮਬੱਤੀ। ਪੰਜਵੀਂ ਪਹੇਲੀ, ਪੈਰ ਨਹੀਂ ਪਰ ਚੱਲਦੀ ਹੈ, ਕਦੇ ਨਾ ਰਾਹ ਬਦਲਦੀ ਹੈ, ਦਿਨ ਦੀ ਉਮਰ ਦੱਸਦੀ ਹੈ, ਉਸੇ ਨੂੰ ਇਹ ਖਾਂਦੀ ਹੈ। ਇਸ ਦਾ ਸਹੀ ਜਵਾਬ ਹੈ ਘੜੀ। ਛੇਵੀਂ ਪਹੇਲੀ, ਉਹ ਕੀ ਹੈ ਜੋ ਕੁੜੀ ਖਾਂਦੀ ਵੀ ਹੈ ਤੇ ਪਹਿਨਦੀ ਵੀ ਹੈ? ਇਸ ਦਾ ਸਹੀ ਜਵਾਬ ਹੈ ਲੌਂਗ। ਸੱਤਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਬਿਨਾਂ ਪੈਰਾਂ ਤੋਂ ਦੌੜਦੀ ਹੈ, ਬਿਨਾਂ ਖੰਭਾਂ ਤੋਂ ਉੱਡਦੀ ਹੈ ਅਤੇ ਕਦੇ ਵਾਪਸ ਨਹੀਂ ਆਉਂਦੀ? ਇਸ ਦਾ ਸਹੀ ਜਵਾਬ ਹੈ ਸਮਾਂ, ਜੋ ਬੀਤ ਗਿਆ। ਅੱਠਵੀਂ ਪਹੇਲੀ, ਇੱਕ ਬੰਦਾ ਤੀਹ ਦਿਨ ਬਿਨਾਂ ਸੁੱਤੇ ਕਿਵੇਂ ਰਹਿ ਸਕਦਾ ਹੈ?
ਇਸ ਦਾ ਸਹੀ ਜਵਾਬ ਹੈ ਰਾਤ ਨੂੰ ਸੌਂ ਕੇ। ਨੌਵੀਂ ਪਹੇਲੀ, ਉਹ ਕੀ ਹੈ ਜੋ ਬਾਹਰ ਫਰੀ ਅਤੇ ਹਸਪਤਾਲ ਵਿੱਚ ਪੈਸੇ ਨਾਲ ਮਿਲਦੀ ਹੈ? ਇਸ ਦਾ ਸਹੀ ਜਵਾਬ ਹੈ ਆਕਸੀਜਨ।